ਜਿਹਨੇ ਰਹਿਣਾ ਹੀ ਰੇਲ 'ਚ ਹੈ, ਘਰ ਕੋਈ ਹੈ ਨਹੀਂ। ਜਿਹਦਾ ਤਾਂ ਆ ਗਿਆ ਸ਼ਹਿਰ ਬੇਗਮਪੁਰਾ, ਉਹਨੂੰ ਪਤਾ ਹੈ ਫਲਾਣੇ ਥਾਂ ਨੇੜੇ ਪਹੁੰਚ ਗਿਆ, ਉਹ ਤਾਂ ਕਹਿੰਦਾ ਵੀ ਹੁਣ ਪਹੁੰਚ ਗਏ ਘਰ, ਹੁਣ ਛੱਡੋ ਇਹਨੂੰ। ਕਬੀਰ ਕਹਿੰਦਾ ਬਾਬਾ ਆਪਣਾ ਬਸੂ ਇਸ ਗਾਉਂ, ਇੱਥੇ ਤਾਂ ਘੜੀ ਘੜੀ ਕਾ ਲੇਖਾ ਮੰਗੇ ਕਾਇ ਚੇ ਤੂੰ ਨੋ। ਇੱਥੇ ਤਾਂ ਉਹ ਕਹਿੰਦੇ ਵੀ ਇੰਨਾ ਰਾਸ਼ਨ ਖਾ ਗਿਆ, ਇੰਨਾ ਖਾ ਗਿਆ, ਉਹ ਹਿਸਾਬ ਲਾਈ ਜਾਂਦੇ ਨੇ ਸਾਰੇ। ਤੁਸੀਂ ਮੈਨੂੰ ਤਾਂ ਹੁਣ ਲੋੜ ਨਹੀਂ ਹੈ, ਸਰੀਰ ਦਾ ਲੇਖਾ ਮੇਰੇ ਨਾਲ ਪਾਉਂਦੇ ਨੇ, ਉਹ ਖਾਂਦਾ ਸਰੀਰ, ਮੈਂ ਤਾਂ ਕੋਈ ਨਹੀਂ ਖਾਂਦਾ ਤੁਹਾਡਾ, ਨਾ ਮੈਂ ਕੋਈ ਇਸਦੀ ਕੋਈ ਜ਼ਮੀਨ ਵਾਹੀ ਹੈ, ਲੇਖਾ ਮੇਰੇ ਤੋਂ ਮੰਗਦੇ ਹੋ ਤੁਸੀਂ। ਸਰੀਰ ਤੁਹਾਡਾ ਤੁਹਾਨੂੰ ਦੇ ਜਾਣਾ, ਚਾਹੇ ਹੁਣ ਲੈ ਲਓ ਭਾਈ, ਚੀਜ਼ ਤੁਹਾਡੀ ਹੈ, ਪਾਲਦਾ ਮੈਂ ਹਾਂ, ਫਿਕਰ ਮੈਂ ਰੱਖਦਾ ਪਾਣੀ ਦਾ, ਰੋਟੀ ਦਾ। ਆਪਣੀ ਨੂੰ ਸਾਂਭ ਲਓ, ਮੈਂ ਤਾਂ ਕਹਿੰਦਾ ਹੁਣ ਸਾਂਭੋ ਆਪਣੀ ਨੂੰ, ਮੇਰਾ ਕੰਮ ਹੋ ਲਿਆ, ਤੁਸੀਂ ਦਿੱਤਾ ਸੀ, ਮੇਰਾ ਕੰਮ ਹੋ ਲਿਆ, ਤੁਹਾਡਾ ਧੰਨਵਾਦ ਹੈ, ਹੁਣ ਆਪਣੇ ਨੂੰ ਸਾਂਭੋ। ਜੇ ਹੁਣ ਕਹੇਗਾ ਤੂੰ ਹੀ ਰੱਖ ਬਈ, ਲੈ ਕੇ ਨਾ ਜਾ, ਉਹ ਕਹਿੰਦਾ ਭਾਈ ਸਾਡੇ ਤਾਂ ਥਾਂ ਥੋੜ੍ਹਾ, ਗੱਡੀ ਕਿੱਥੇ ਕਢਾਈਏ, ਤੂੰ ਆਪਣੀ ਲੈ ਜਾ, ਕੋਈ ਨਿਆਣਿਆਂ ਨੇ ਝਰੀਟ ਮਾਰਤੀ, ਕੋਈ ਗੱਲ ਹੋ ਗਈ, ਸਾਨੂੰ ਉਲਾਂਭਾ ਹੋ ਜਾਊਗਾ। ਹਾਂਜੀ।
ਚੰਡ ਕੇ ਖੱਗ ਗਦਾ ਲਗ ਦਾਨਵ, ਰੰਚਕ ਰੰਚਕ ਹੋਏ ਤਨ ਆਏ।
ਚੰਡ ਕੇ ਖੱਗ, ਚੰਡ ਦੇ ਖੱਗ ਨਾਲ ਜਿਹਦੇ ਲੱਗ ਗਿਆ ਨਾ ਫੱਟ,
ਰੰਚਕ ਰੰਚਕ ਹੋਏ ਤਨ ਆਏ।
ਤਨ ਆਏ ਕਹਿਤਾ, ਦੇਖੋ ਆਏ ਕਹਿਤਾ, ਕਾਏ ਨਹੀਂ ਹੈ, ਰੰਚਕ ਰੰਚਕ ਹੋਏ ਤਨ ਆਏ। ਥੋੜਾ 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 ਵੀ ਜਿੱਥੇ ਸੀ ਨਾ ਸਭ ਕੱਟਿਆ ਗਿਆ, ਸਭ ਕੱਟਿਆ। ਆ ਗਏ ਘਰ ਮੁੜਿਆ ਏ,
ਹਿਰਦੇ ਜਾਵੇ।
ਜਿਹੜੇ ਘਰ ਨਹੀਂ ਸਨ ਮੁੜੇ, ਜਿਹੜੇ ਕਹਿੰਦੇ ਰੇਲ 'ਚ ਰਹਿਣਾ, ਘਰ ਆ ਗਏ ਉਹ, ਉਹਨਾਂ ਦਾ ਵੀ ਸਟੇਸ਼ਨ ਆ ਗਿਆ ਨੇੜੇ, ਦੇਖਣ ਲੱਗ ਗਿਆ ਵੀ ਘਰ ਹੈਗਾ। ਉਹ ਗੂੜ ਜਾ ਕੇ ਸਾਰੇ ਹੀ ਮੰਨ ਗਏ, ਰੰਚਕ ਰੰਚਕ ਹੋਇਆ, ਚਾਹੇ ਥੋੜਾ ਥੋੜਾ ਹੀ ਥੋੜਾ ਥੋੜਾ ਹੀ ਮੰਨਦੇ ਰਹੇ, ਪਰ ਜਿਨ੍ਹਾਂ ਦੇ ਲੱਗ ਗਿਆ ਨਾ ਦਾਗ, ਜਿਨ੍ਹਾਂ ਦੇ ਅੰਦਰ ਗੱਲ ਲੱਗ ਗਈ ਨਾ, ਉਹ ਆ ਗਏ, ਉਹ ਮੰਨ ਗਏ, ਆਏ ਦਾ ਮਤਲਬ ਮੰਨ ਗਏ ਉਹ। ਹਾਂ
ਮੂੰਗਰ ਲਾਏ ਹਲਾਏ ਮਨੋ ਤਰ, ਕਾਛੀ ਨੇ ਪੇੜ ਤੇ ਤੂਤ ਗਰਾਏ।
ਹਾਂ, ਐ ਸਮਝੋ ਜਿਵੇਂ ਹੁੰਦਾ ਨਾ ਮਾਲੀ, ਮਾਲੀਆਂ ਦੇ ਤੂਤ ਪਾਲੇ ਹੁੰਦੇ ਸੀ ਅੱਗੇ, ਹੁਣ ਵੀ ਹੈਗੇ, ਯੂਪੀ ਦੇ ਵਿੱਚ ਹੈਗੇ ਨੇ, ਜਿਹੜੇ ਪੱਕ ਜਾਂਦੇ ਨੇ ਤੂਤ ਨਾ, ਉਹ ਕੋਈ ਚੀਜ਼ ਮਾਰਦੇ ਨੇ ਭਾਰੀ ਉਹਦੇ ਨਾਲ ਮੂੰਗਰੀ, ਤੂਤ ਗਿਰ ਜਾਂਦੇ ਨੇ, ਉਹ ਆਪਣੇ ਵੇਚ ਲੈਂਦੇ ਨੇ ਉਹਨਾਂ ਨੂੰ। ਕਹਿੰਦੇ ਐ ਹੌਲੀ ਹੌਲੀ ਝਾੜ ਲੈ ਦੁਰਗਾ ਨੇ, ਉਹਨਾਂ ਨਾਲ ਬੰਦੇ ਝਾੜੀ ਜਾਂਦੀ ਹੈ।
ਬਈ ਉਧਰੋਂ ਉਹਨਾਂ ਦੀ ਫੌਜ ਚ ਆਪਣੇ ਵੱਲ ਕਰੀ ਜਾਂਦੀ ਹੈ।
ਜਿਹੜੇ ਪੱਕ ਗਏ।
ਜਿਹੜੇ ਪੱਕ ਗਏ ਬੰਦੇ ਉਹ ਤਾਂ ਮੂੰਗਰੇ ਨਾਲ ਗਿਰੀ ਜਾਂਦੇ ਨੇ, ਉਹ ਆਪਣੇ ਇੱਧਰ ਆਈ ਜਾਂਦੇ ਨੇ, ਬਾਕੀ ਕੱਚੇ ਉੱਤੇ ਲੱਗੇ ਹੋਏ ਨੇ। ਜਿਹੜੇ ਕੱਚੇ ਨੇ ਉਹ ਤਾਂ ਜੋ ਉਧਰੇ ਖੜੇ ਨੇ ਦੂਏ ਪਾਸੇ, ਜਿਹੜੇ ਪੱਕੀ ਜਾਂਦੇ ਨੇ ਟੁੱਟ ਕੇ ਇੱਧਰ ਆਈ ਜਾਂਦੇ ਨੇ।
ਸਵਈਆ।
ਉਹ ਮਾਲੀ ਜਿਹਦੇ ਤੂਤ ਨੇ ਮਾਲਕ ਵੱਲ ਚਲੇ ਜਾਂਦੇ ਨੇ ਨਾ, ਉਹ ਜਿਹਨੇ ਪੈਦਾ ਕੀਤੇ ਨੇ, ਪੱਕ ਕੇ ਮਾਲਕ ਦੇ ਹੋ ਜਾਂਦੇ ਨੇ। ਜਿਹੜੇ ਕੱਚੇ ਨੇ ਜੋ ਪੇੜ ਵਾਲੇ ਨੇ, ਉਹ ਮਾਇਆ 'ਚ ਖੜੇ ਨੇ, ਉਹ ਸਰੀਰ ਨਾਲੇ ਖੜੇ ਨੇ ਨਾ ਕੱਚੇ।
ਸਵਈਆ। ਪੇਖ ਚਮੂ ਬਹੁ ਦੈਂਤਨ ਕੀ, ਪੁਨ ਚੰਡਕਾ ਆਪਣੇ ਸ਼ਸਤਰ ਸੰਭਾਰੇ।
ਪੇਕ ਚਮੂ ਸਭ ਬਹੁਤ ਦੈਂਤਨ ਕੀ, ਬਹੁਤ ਸਾਰੀ ਫੌਜ ਦੈਂਤਨ ਦੀ ਦੇਖ ਕੇ ਚੰਡਕਾ ਨੇ ਆਪਣੇ ਹਥਿਆਰ ਸੰਭਾਲ ਲਏ।
ਬੀਰਨ ਕੇ ਤਨ ਚੀਰ ਪਟੀਰ, ਸੇ ਦੈਂਤ ਹੰਕਾਰ ਪਛਾਰ ਸੰਘਾਰੇ।
ਵੀਰ ਬੜੇ ਬੜੇ ਯੋਧਿਆਂ ਦੇ ਤਨ ਚੀਰ ਤੇ, ਚੀਰ ਵੀ ਦਿੱਤੇ, ਪਟੀਰ ਵੀ ਦਿੱਤੇ, ਪਾੜ ਤੇ ਜਿਵੇਂ ਹੁੰਦੇ ਨੇ, ਇੱਕ ਪਾੜਨਾ ਹੁੰਦਾ, ਇੱਕ ਚੀਰਨਾ ਹੁੰਦਾ। ਆਪਾਂ ਮਾਸ ਜਿਵੇਂ ਫਟ ਜਾਂਦਾ ਨਾ ਅੰਦਰੋਂ, ਸੱਟ ਵੱਜ ਕੇ ਮਾਸ ਫਟ ਜਾਂਦਾ, ਚੀਰਨਾ ਹੁੰਦਾ ਸ਼ਸਤਰ ਨਾਲ, ਫਾੜਨਾ ਹੁੰਦਾ ਉਹ ਸੱਟ ਨਾਲ। ਹਾਂ, ਪਟੀਰ ਕੇ
ਘਾਉ ਘਾਉ ਲੱਗੇ ਤਿਨ ਕੇ ਰਣ ਭੂਮ ਮੈਂ ਟੂਟ ਪਰੇ ਧਰਤੇ ਸਿਰ ਨਿਆਰੇ।
ਦੈਂਤ ਹਕਾਰ ਕੇ ਮਾਰੇ, ਹਕਾਰ ਕੇ ਮਾਰੇ ਨੇ, ਲਲਕਾਰ ਕੇ ਮਾਰੇ ਨੇ, ਐ ਨਹੀਂ ਕਿਹਾ, ਧੋਖੇ ਨਾਲ ਨਹੀਂ ਮਾਰਿਆ ਕੋਈ, ਧੋਖਾ ਨਹੀਂ ਹੈ। ਹਾਂ, ਕਾਉ ਲਗੇ ਤਿੰਨ ਕੇ ਰਣ ਭੂਮ ਮੈਂ ਟੂਟ ਪਰੇ ਧਰ ਕੇ ਤਰਤੇ ਸਿਰ ਨਿਆਰੇ।
ਟੂਟ ਪਰੇ ਧਰਤੇ ਸਿਰ ਨਿਆਰੇ।
ਜਿਹੜੀ ਧਰ ਸੀ ਨਾ, ਮੂਲ ਜਿਹੜੇ ਚੀਜ਼ ਉਹ ਧਰ ਹੈ, ਜੋਤ ਹੈ ਜਿਹੜੀ ਧਰ ਹੈ, ਜਿਹੜਾ ਉਹਦੇ ਨਾਲ ਸਿਰ ਲੱਗਿਆ ਸੀ ਨਾ ਹੰਕਾਰ ਦਾ, ਉਹ ਟੁੱਟ ਗਿਆ। ਧਰਤੇ ਸਿਰ ਨਿਆਰੇ, ਆਹ ਧਰਤੇ ਆ ਸਿਰ ਜਿਹੜਾ ਹੈਗਾ ਇਹਦਾ ਪ੍ਰਮਾਣ ਦਿੱਤਾ। ਅਸਲ ਧਰਾਤਲ ਕੀ ਹੈ? ਧਰਾਤਲ ਜੋਤ ਹੈ, ਮਨ ਤੂੰ ਜੋਤ ਸਰੂਪ ਹੈ। ਮਨ ਦੀ ਧਰਾਤਲ ਕੀ ਹੈ? ਜੋਤ ਹੈ। ਹੰਕਾਰ ਜਿਹੜਾ ਲੱਗਿਆ ਸਿਰ ਲੱਗ ਗਿਆ, ਓਏ ਉਹੀ ਨਹੀਂ ਝੁਕਦਾ। ਤਾਂ ਹੀ ਤਾਂ ਫਰੀਦ ਕਹਿੰਦਾ ਜੋ ਸਿਰ ਸਾਈਂ
ਨਾਨ ਮੈਂ
ਧੰਨਵਾਦ।
ਅਨ ਮੈਂ ਸੋ ਸਿਰ ਕੱਪ
ਉਤਾਰ।
ਉਤਾਰ।
ਉਹੀ ਉਤਾਰੇ ਨੇ। ਆਇਆ ਤਾਰਨਾ ਨਹੀਂ ਵੱਢਣਾ ਹੈਗਾ ਸਿਰ। ਹੁਣ ਉੱਥੇ ਵੀ ਤਾਂ ਕੱਪ ਉਤਾਰ ਹੈ ਵੀ ਆ ਸਿਰ ਵੱਢ ਦੇਣਾ, ਬਸ ਬੁੱਝਣ ਵਾਲੀ ਗੱਲ ਹੈ। ਇਹ ਗੱਲਾਂ ਸਭ ਆਤ ਦੇ ਵਿੱਚ ਵੀ ਨੇ, ਉੱਥੇ ਵੀ ਸਭ ਕੁਝ ਇਹੀ ਹੈ, ਬਹੁਤ ਕੁਝ ਹੈ ਉੱਥੇ ਵੀ। ਤਾਂ ਹੀ ਉੱਥੇ ਅਰਥ ਨਹੀਂ ਹੁੰਦੇ ਇਹਨਾਂ ਤੇ, ਅਰਥ ਉੱਥੇ ਕਿਵੇਂ ਕਰ ਲੈਣਗੇ? ਇਹਦੇ ਵੀ ਤਾਂ ਹੀ ਨਹੀਂ ਹੁੰਦੇ। ਜਿਹੜਾ ਉਹ ਅਰਥ ਕਰ ਲੂਗਾ ਇਹਦੇ ਅਰਥ ਤਾਂ ਹੋਣਗੇ, ਇਹਦੇ ਉਦੋਂ ਵੀ ਔਖੇ ਨੇ। ਇਹ ਸਿੱਧੀ ਲੜਾਈ ਉਹ ਦਿਖਾਈ ਜਾਂਦੇ ਨੇ। ਉੱਥੇ ਕਿਤੇ ਕਿਤੇ ਇਹ ਚੀਜ਼ ਦਿਖਾਈ ਹੈ ਲੜਾਈ ਦੀ, ਉੱਥੇ ਬਹੁਤ ਕੁਝ ਹੋਰ ਦਿਖਾਇਆ, ਇੱਥੇ ਨਿਰੀ ਉਹ ਲੜਾਈ ਹੋਈ ਹੈ। ਉੱਥੇ ਤਾਂ ਦਾਣਿਆਂ 'ਚ ਕੋਈ ਦਾਣੇ ਨੇ ਨਾ ਬੋਹੜ, ਕੋਈ ਟਾਵੀਂ ਟਾਵੀਂ ਕੁੰਡੀ ਹੈ, ਕੁੰਡੀ ਆਏ ਜਾਂਦੀ ਹੈ, ਕੋਈ ਵਿੱਚੋਂ ਤੂੜੀ ਦਾ ਕੋਈ ਹਿੱਸਾ ਮਾੜਾ ਮੋਟਾ ਹੈ। ਇਹ ਤਾਂ ਨਿਰੀ ਤੂੜੀ ਹੈ, ਦਾਣਾ ਕੋਈ ਕੋਈ ਹੈ। ਸਾਡੇ ਆਮ ਆਦਮੀ ਵਾਸਤੇ, ਆਮ ਆਦਮੀ ਨੂੰ ਤੂੜੀ ਕਹਿੰਦੇ ਨੇ, ਪਰ ਇਹ 'ਚ ਵੀ ਦਾਣੇ ਹੈਗੇ ਨੇ। ਜਿਵੇਂ ਜਾਸ ਆਇਆ ਸੀ ਲਫ਼ਜ਼, ਉਹ ਦਾਣਾ ਹੈ। ਉਹ ਦਾਣਿਆਂ ਤੋਂ ਪਤਾ ਲੱਗਣਾ ਵੀ ਇਹ ਚੀਜ਼ ਕੀ ਹੈ। ਉਹ ਦਾਣਿਆਂ ਤੋਂ ਹੀ ਪਤਾ ਲੱਗਣਾ ਵੀ ਚੀਜ਼ ਕੀ ਹੈ ਵਿੱਚ ਜਿਹੜੇ ਰਹਿ ਗਏ। ਇਸ ਕਰਕੇ ਇਹ ਤਾਂ ਫਾਈਨਲ ਦੀ ਗੱਲ ਹੈ, ਸਾਰੀ Gurbani ਨੂੰ ਸਮਝ ਕੇ ਉਹ ਤੇ ਬਾਅਦ ਦੀ ਗੱਲ ਹੈ। ਉਹ ਤੇ ਜਪ ਹੈ ਤੇ ਜਾਪ ਹੈ। ਜਾਪ ਤੁਸੀਂ ਕਰਨਾ, ਜਪ ਦਾ ਮਤਲਬ ਸਮਝਣਾ, ਜਾਪ ਦਾ ਮਤਲਬ ਸਮਝਾਉਣਾ। ਜਪ ਦਾ ਮਤਲਬ ਹੈ ਸਮਝਣਾ, ਜਾਪ ਦਾ ਮਤਲਬ ਹੈ ਸਮਝਿਆ ਹੋਇਆ ਸਮਝਾਉਣਾ। ਕਹਾਂ ਦਸਮ ਪਾਤਸ਼ਾਹ ਨੇ ਸਮਝ ਕੇ ਸਮਝਾਇਆ ਹੋਇਆ, ਉਹਦਾ ਨਾਮ ਜਾਪ ਹੈ, ਜਪ ਨਹੀਂ ਹੈ। ਜਾਪ ਹੈ, ਜਪ ਨਹੀਂ ਹੈ। ਉਹ ਜਾਪ ਆਦਿ Guru Granth Sahib ਦੇ ਵਿੱਚ। ਇਹ ਸਮਝਾਉਣ ਵਾਲਿਆਂ ਵਾਸਤੇ ਹੈ, ਉਹ ਸਮਝਣ ਵਾਲਿਆਂ ਵਾਸਤੇ ਹੈ। ਪਰ ਸਮਝਾਊ ਤਾਂ ਉਹੀ ਜਿਹੜਾ ਪਹਿਲਾਂ ਉੱਥੇ ਸਮਝ ਲੂ। ਇਹ ਟੀਚਰਾਂ ਵਾਸਤੇ ਹੈ, ਸਮਝਾਉਣ ਵਾਲਿਆਂ ਵਾਸਤੇ ਇਹ ਗ੍ਰੰਥ, ਆਮ ਆਦਮੀ ਵਾਸਤੇ ਨਹੀਂ ਹੈ। ਆਮ ਆਦਮੀ ਵਾਸਤੇ ਪਹਿਲਾਂ ਉਹ ਹੈ ਜਿਹੜਾ ਟੀਚਰ ਬਣੂਗਾ, ਬੀਏ ਕਰ ਲੂ, ਬੀਟੀ ਜਦੇ ਕਰੂਗਾ। ਉਹ ਪਹਿਲਾਂ ਬੀਏ ਤਾਂ ਕਰ ਲਓ, ਬੀਟੀ ਪਹਿਲੇ ਤਿਆਰ ਨੇ। ਬੀਟੀ ਦੀਆਂ ਕਿਤਾਬਾਂ ਪਹਿਲਾਂ ਬੀਏ ਤਾਂ ਕਰ ਲਓ, ਪਹਿਲੀ ਪਾਸ ਨਹੀਂ ਕੀਤੀ ਸਕੂਲ ਤੁਸੀਂ, ਜੋ ਲੱਗੇ ਨਹੀਂ ਪੜ੍ਹਨ, ਬੀਟੀ ਦੀਆਂ ਗੱਲਾਂ ਕਰਦੇ ਹੋ। ਇਹ ਤਾਂ ਪੜ੍ਹਾਉਣ ਵਾਲਿਆਂ ਵਾਸਤੇ ਹੈ, ਜਿਨ੍ਹਾਂ ਨੇ ਪੜ੍ਹ ਕੇ ਪੜ੍ਹਾਉਣਾ। ਆ ਪੜ੍ਹਾਏ ਰਹੀ ਹੈ, ਕੀ ਹੈ, ਪੜ੍ਹਾਈ ਉਹ ਕਰਾ ਰਹੀ ਹੈ, ਹੋਰ ਕੀ ਹੋ ਰਿਹਾ? ਜੰਗ ਕੀ ਹੈ? ਪੜ੍ਹਾਈ ਉਹ ਕਰਾ ਰਹੀ ਹੈ ਉਹਨਾਂ ਨੂੰ, ਜਿਹੜੇ ਆੜੇ ਹੋਏ ਨੇ ਉਹਨਾਂ ਨੂੰ ਪੜ੍ਹਾਈ ਕਰਾ ਰਹੀ ਹੈ। ਆਮ ਆਦਮੀ ਨੂੰ ਤਾਂ ਪੜ੍ਹਾਈ ਗੁਰਦੁਆਰੇ 'ਚ ਹੋਈ ਹੋ ਜਾਂਦੀ ਹੈ, ਜਿਹੜੇ ਇਹਨਾਂ ਤੋਂ ਆਕੀ ਹੋ ਜਾਂਦੇ ਨੇ ਉਹਨੂੰ ਪੜ੍ਹਾਊ ਕੌਣ? ਆਕੀਆਂ ਨੂੰ ਕੌਣ ਪੜ੍ਹਾਊਗਾ? ਇਹ ਆਕੀਆਂ ਨੂੰ ਪੜ੍ਹਾਉਣ ਵਾਸਤੇ ਹੈ। ਉਹਦਾ ਜਿਹੇ ਜਿਹੇ ਪੜ੍ਹਾਉਣ ਵਾਲੇ ਨੇ ਉਹ ਜਿਹੇ ਪੜ੍ਹਨ ਵਾਲੇ ਨੇ ਗੁਰਦੁਆਰੇ, ਤੁਹਾਨੂੰ ਪਤਾ ਹੀ ਹੈ। ਉਹਨਾਂ 'ਚੋਂ ਜਿਹਨੇ ਗਾਹਾਂ ਆਉਣਾ ਆ ਜਾਊਗਾ, ਨਹੀਂ ਆਉਣਾ ਉੱਥੇ ਰਹੂ ਕਲਾਸਾਂ, ਫਿਰਦਾ ਰਹੂਗਾ ਰੋਜ਼ ਉਹ। ਜਿਵੇਂ ਉਹੀ ਇਤਿਹਾਸ ਹੈ, ਉਹੀ ਗੱਲ ਹੈ, ਹਰ ਸਾਲ ਉਹੀ ਗੱਲ ਹੁੰਦੀ ਹੈ, ਉਹੀ ਗੁਰਪੁਰਬ ਹੁੰਦਾ, ਉਹੀ ਸੁਣਾਉਣ ਵਾਲੇ, ਉਹੀ ਸੁਣਨ ਵਾਲੇ, ਸੁਣ ਕੇ ਘਰ ਨੂੰ ਚਲੇ ਜਾਂਦੇ ਨੇ। ਉਹ ਤਾਂ ਉਸੇ ਕਲਾਸ 'ਚ ਰਹਿੰਦੇ ਨੇ ਸਾਰੀ ਜ਼ਿੰਦਗੀ, ਉੱਥੇ ਨਹੀਂ ਕਲਾਸ ਬਦਲਦੀ ਹੈ, ਕਲਾਸਾਂ ਇੱਧਰ ਬਦਲਦੀਆਂ ਨੇ। ਉਹ ਤਾਂ ਗਤੀ ਉਹ ਨਹੀਂ ਪਾਈ ਹੋਈ। ਜਿੱਥੇ ਗਤੀ ਚੱਲ ਪਈ ਨਾ, ਉੱਥੇ ਕਲਾਸ ਬਦਲੂਗੀ, ਉਹਨਾਂ ਦੀ ਗਤੀ ਉੱਥੇ ਖੜੀ ਹੈ। ਉਹ ਟੋਕਣੇ ਦਾ ਪਾਣੀ ਹੈ, ਛੱਪੜ ਦਾ ਪਾਣੀ ਉੱਥੇ ਹੀ ਖੜਾ। ਦਰਿਆ ਤਾਂ ਗਾਹਾਂ ਤੇ ਗਾਹਾਂ ਚੱਲਦਾ ਹੁੰਦਾ, ਦਰਿਆ ਨਹੀਂ ਹੈ ਉੱਥੇ, ਉੱਥੇ ਪਾਣੀ ਹੈ ਛੱਪੜ ਦਾ। ਉਹ ਗਿਆਨ ਛੱਪੜ ਦਾ ਪਾਣੀ ਹੈ। ਛੱਪੜ ਦਾ ਪਾਣੀ ਖਰਾਬ ਵੀ ਹੋ ਜਾਂਦਾ, ਸੁੱਕ ਵੀ ਜਾਂਦਾ।